ਨਮਸਕਾਰ ਜੀ, ਮੈਂ ਐਮਪੀ ਸਿੰਘ, ਸੈਲਡ ਨਿਊਜ਼ ਚੈਨਲ ਚੌਵੀ ਬਾਈ ਸੱਤ ਤੇ ਔਨ ਏਅਰ ਨਿਊਜ਼ ਚੈਨਲ ਚੌਵੀ ਬਾਈ ਸੱਤ ਸਭ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਮੈਂ ਫਿਰ ਇੱਕ ਗੱਲ ਹਰ ਵਾਰ ਰਿਪੀਟ ਕਰਦਾ ਕਿ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ, ਫਾਲੋ ਕਰਦੇ ਹੋ ਔਰ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ ਕਿ ਕਮੈਂਟ ਜ਼ਰੂਰ ਕਰੋ। ਅੱਜ ਮੈਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਕੋਲ ਲੈ ਕੇ ਹਾਜ਼ਰ ਹੋਇਆ ਹਾਂ ਘਮੰਡ ਬਾਰੇ, ਮਾਣ ਬਾਰੇ, ਕਿ ਇੱਕ ਇਨਸਾਨ ਆਪਣੇ ਆਪ ਤੇ ਕਿੰਨਾ ਮਾਣ ਕਰਦਾ ਹੈ। ਇੱਕ ਵਾਰੀ ਦੀ ਗੱਲ ਸੀ, ਇੱਕ ਮੀਆਂ ਬੀਵੀ ਸੀ, ਉਹਨਾਂ ਦੀ ਬੜਾ ਅੱਛਾ ਜੀਵਨ ਚੱਲ ਰਿਹਾ ਸੀ। ਉਹਨਾਂ ਦੀ ਬਹੁਤ ਦਾਨ ਕਰਨ ਦੀ ਆਦਤ ਸੀ। ਉਹ ਆਪਣੇ ਦਰ ਤੋਂ ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦੇ ਸੀ। ਹਰ ਰੋਜ਼ ਮੰਦਰ ਭੋਗ ਭੇਜਦੇ ਸੀ, ਲੰਗਰ ਲਗਾਉਂਦੇ ਸੀ, ਆਪਣੇ ਘਰ ਦੇ ਵਿੱਚ ਵੀ ਲੰਗਰ ਲਗਾਉਂਦੇ ਸੀ, ਬਹੁਤ ਦਾਨ ਪੁੰਨ ਕਰਦੇ ਸੀ। ਕਿਸੇ ਵੀ ਗਰੀਬ ਦੀ ਮਦਦ ਕਰਨ ਲੱਗਿਆਂ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਸੀ। ਸੋ ਉਹਨਾਂ ਦਾ ਜੀਵਨ ਬੜਾ ਅੱਛਾ ਚੱਲ ਰਿਹਾ ਸੀ। ਇੱਕ ਵਾਰੀ ਉਸ ਦੇਸ਼ ਦੇ ਰਾਜੇ ਨੇ ਅਨਾਉਂਸਮੈਂਟ ਕੀਤੀ ਕਿ ਮੇਰੇ ਰਾਜ ਵਿੱਚ ਜੇ ਕਿਸੇ ਨੇ ਜਿੰਨਾ ਵੀ ਕੋਈ ਦਾਨ ਕੀਤਾ ਹੈ, ਉਹ ਮੇਰੇ ਕੋਲੋਂ ਆ ਕੇ ਉਸ ਦੇ ਬਦਲੇ ਦਸ ਗੁਣਾ ਸੋਨਾ, ਚਾਂਦੀ, ਗਹਿਣੇ, ਹੀਰੇ, ਮੋਤੀ ਲੈ ਜਾਏ। ਸੋ ਇਹਨਾਂ ਮੀਆਂ ਬੀਬੀ ਨੇ ਵੀ ਸੁਣਿਆ, ਬੜੇ ਖੁਸ਼ ਹੋਏ ਤੇ ਆਪਸ ਸਲਾਹ ਕੀਤੀ ਰਾਤੀ ਕਿ ਸਵੇਰੇ ਮੈਂ ਰਾਜੇ ਕੋਲ ਜਾਣਾ ਹਾਂ ਤੇ ਮੈਂ ਆਪਣੇ ਦਾਨ ਪੁੰਨ ਦੇ ਸਾਰੀ ਲਿਸਟ ਸੁਣਾ ਕੇ ਆਂਦਾ ਹਾਂ। ਉਹਦੀ ਵਾਈਫ ਵੀ ਕਹਿਣ ਲੱਗੀ ਕਿ ਬਹੁਤ ਅੱਛਾ ਹੈ, ਜ਼ਰੂਰ ਜਾਓ ਕਿ ਰਾਜਾ ਦਾਨ ਦੇ ਬਦਲੇ ਚੀਜ਼ਾਂ ਦੇ ਰਿਹਾ ਹੈ। ਸੋ ਉਹਦੀ ਔਰਤ ਨੇ ਉਸ ਨੂੰ ਛੇ ਰੋਟੀਆਂ ਪਕਾ ਕੇ ਦੇ ਦਿੱਤੀਆਂ ਕਿ ਜਾਓ, ਮਤਲਬ ਰਸਤੇ ਵਿੱਚ ਭੁੱਖ ਲੱਗੇਗੀ ਤਾਂ ਇਹ ਰੋਟੀਆਂ ਖਾ ਲੈਣਾ, ਤੇ ਨਾਲ ਉਹਨੂੰ ਲੱਸੀ ਦੇ ਦਿੱਤੀ। ਰਸਤੇ ਵਿੱਚ ਉਸਨੇ ਇੱਕ ਬਹੁਤ ਬੜਾ ਵ੍ਰਿਕਸ਼ ਦੇਖਿਆ ਤੇ ਦੇਖਿਆ ਕਿ ਕੋਲ ਹੀ ਨਦੀ ਸੀ। ਉਸ ਵ੍ਰਿਕਸ਼ ਥੱਲੇ ਬੈਠ ਕੇ ਉਸਨੇ ਸੋਚਿਆ ਕਿਉਂ ਨਾ ਰੋਟੀ ਖਾਧੀ ਜਾਵੇ। ਉਹਨੇ ਹੱਥ ਮੂੰਹ ਧੋਤਾ, ਸਾਫ਼ ਕੀਤਾ ਹੱਥ ਮੂੰਹ, ਤਾਂ ਆਪਣੀ ਪੋਟਲੀ ਖੋਲੀ ਰੋਟੀਆਂ ਵਾਲੀ, ਲੱਸੀ ਵਾਲਾ ਛੰਨਾ ਖੋਲਿਆ। ਜਦੋਂ ਰੋਟੀਆਂ ਖਾਣ ਲੱਗਾ ਤਾਂ ਉਸ ਦੇ ਕੋਲ ਦੋ ਬੱਚੇ ਆ ਗਏ ਔਰ ਕਹਿਣ ਲੱਗੇ ਕਿ ਹਜ਼ੂਰ, ਬਹੁਤ ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ ਦਿਓ, ਦੋ ਦਿਨ ਤੋਂ ਕੁਝ ਨਹੀਂ ਖਾਧਾ। ਉਹਨੂੰ ਬੜਾ ਤਰਸ ਆਇਆ। ਉਹਨੇ ਦੋਨਾਂ ਬੱਚਿਆਂ ਨੂੰ ਦੋ ਦੋ ਰੋਟੀਆਂ ਦੇ ਦਿੱਤੀਆਂ ਕਿ ਚਲੋ ਦੋ ਰੋਟੀਆਂ ਮੈਂ ਖਾ ਲਵਾਂਗਾ। ਬੜੀ ਜਲਦ ਹੀ ਦੋਨੋਂ ਬੱਚਿਆਂ ਨੇ ਉਹ ਦੋ ਦੋ ਰੋਟੀਆਂ ਖਾ ਲਈਆਂ ਤੇ ਫਿਰ ਕਹਿਣ ਲੱਗੇ ਕਿ ਸਾਨੂੰ ਹੋਰ ਭੁੱਖ ਲੱਗੀ ਹੈ। ਉਸਨੇ ਸੋਚਿਆ ਚਲੋ ਮੈਂ ਇੱਕ ਦਿਨ ਜੇ ਨਹੀਂ ਕੁਝ ਖਾਧਾ ਤਾਂ ਕੋਈ ਗੱਲ ਨਹੀਂ। ਉਹਨੇ ਜੋ ਇੱਕ ਇੱਕ ਰੋਟੀ ਹੋਰ ਬਚੀ ਸੀ ਉਹ ਵੀ ਉਹਨਾਂ ਬੱਚਿਆਂ ਨੂੰ ਦੇ ਦਿੱਤੀ ਤੇ ਲੱਸੀ ਵੀ ਦੇ ਦਿੱਤੀ ਕਿ ਆਹ ਲਓ ਤੁਸੀਂ ਉਹ ਪੀ ਲਓ।
ਬੱਚਿਆਂ ਨੇ ਆਨੰਦਮਈ ਉਸ ਭੋਜਨ ਨੂੰ ਛਕਿਆ ਤੇ ਸ਼ੁਕਰੀਆ ਅਦਾ ਕੀਤਾ ਔਰ ਚਲੇ ਗਏ। ਉਹ ਸ਼ਾਮ ਨੂੰ ਰਾਜੇ ਦੇ ਦਰਬਾਰ ਪਹੁੰਚ ਗਿਆ। ਰਾਜੇ ਦੇ ਦਰਬਾਰ ਪਹੁੰਚਿਆ, ਰਾਜ ਸਭਾ ਲੱਗੀ ਹੋਈ ਸੀ। ਰਾਜੇ ਨੇ ਸਭ ਦੇ ਦਾਨ ਪੁੰਨ ਸੁਣੇ ਤੇ ਉਹਨਾਂ ਨੂੰ ਮੁਆਵਜ਼ਾ ਦੇ ਰਿਹਾ ਸੀ। ਜਦੋਂ ਇਸ ਦੀ ਵਾਰੀ ਆਈ ਤਾਂ ਇਸ ਨੂੰ ਪੁੱਛਿਆ ਗਿਆ ਕਿ ਤੂੰ ਕੀ ਕੀ ਦਾਨ ਪੁੰਨ ਕੀਤਾ ਹੈ? ਉਸਨੇ ਕਿਹਾ, ਜੀ ਮੈਂ ਰੋਜ਼ ਲੰਗਰ ਲਗਾਉਂਦਾ ਸੀ, ਗਰੀਬਾਂ ਦੀ ਮਦਦ ਕਰਦਾ ਸੀ, ਜੋ ਜੋ ਮੈਂ ਫਲਾਣੇ ਵਕਤ ਤੇ ਫਲਾਣੇ ਨੂੰ ਇੰਨਾ ਪੈਸਾ ਦਿੱਤਾ, ਫਲਾਣੇ ਵਕਤ 'ਚ ਮੈਂ ਲੰਗਰ ਲਗਾਏ, ਰੋਜ਼ ਲੰਗਰ ਲਗਾਉਂਦਾ ਸੀ, ਫਲਾਣੇ ਵਕਤ 'ਚ ਮੈਂ ਭੋਜਨ ਛਕਾਇਆ, ਫਲਾਣੇ ਵਕਤ 'ਚ ਮੈਂ ਪੜ੍ਹਾਈ, ਸਕੂਲ ਪੜ੍ਹਾਈ ਦਾ ਖਰਚਾ ਦਿੱਤਾ। ਉਹਨੇ ਜਿੰਨੀਆਂ ਗੱਲਾਂ ਯਾਦ ਸੀ ਉਹਨੇ ਸਾਰੀਆਂ ਦੱਸਤੀ। ਰਾਜਾ ਕਹਿੰਦਾ ਵੀ ਇਹਦੇ ਬਦਲੇ ਤਾਂ ਤੈਨੂੰ ਕੁਛ ਨਹੀਂ ਮਿਲ ਸਕਦਾ। ਉਹ ਕਹਿੰਦਾ, ਕਿਉਂ ਮਹਾਰਾਜ, ਮੈਂ ਇੰਨੇ ਦਾਨ ਪੁੰਨ ਕੀਤੇ ਹਨ ਤੇ ਮੈਨੂੰ ਇਹਦੇ ਬਦਲੇ ਕੁਛ ਵੀ ਨਹੀਂ ਮਿਲਣਾ? ਕਹਿੰਦਾ, ਨਹੀਂ, ਇਹਦੇ ਬਦਲੇ ਕੁਛ ਵੀ ਨਹੀਂ ਮਿਲ ਸਕਦਾ, ਕੁਛ ਹੋਰ ਦਾਨ ਕੀਤਾ ਹੀ ਤਾਂ ਦੱਸ। ਰਾਜ ਉਹ ਰਾਜੇ ਨੂੰ ਕਹਿਣ ਲੱਗਾ, ਜੀ ਮੈਨੂੰ ਤਾਂ ਕੋਈ ਹੋਰ ਦਾਨ ਯਾਦ ਨਹੀਂ ਹੈ। ਜੋ ਉਹ ਦੋ ਬੱਚੇ ਸੀਗੇ ਉਹ ਰਾਜੇ ਦੇ ਭੇਜੇ ਹੋਏ ਸੀਗੇ। ਰਾਜੇ ਨੇ ਕਿਹਾ, ਮੈਂ ਤੈਨੂੰ ਇੱਕ ਦਾਨ ਹੋਰ ਯਾਦ ਕਰਾਂਗਾ। ਤੂੰ ਦੋ ਬੱਚਿਆਂ ਨੂੰ ਆਪਣੇ ਹਿੱਸੇ ਦੀ ਰੋਟੀ ਖਵਾਈ ਸੀ, ਲੱਸੀ ਪਿਆਈ ਸੀ ਜੰਗਲ ਦੇ ਵਿੱਚ। ਹਾਂ, ਉਸ ਦਾਨ ਬਦਲੇ ਤੂੰ ਮੰਗ, ਕਿੰਨੀ ਜ਼ਮੀਨ ਮੰਗਦਾ ਹੈ, ਕਿੰਨੀ ਜਾਇਦਾਦ ਮੰਗਦਾ ਹੈ, ਕਿੰਨਾ ਸੋਨਾ ਮੰਗਦਾ ਹੈ, ਮੋਹਰਾਂ ਕਿੰਨੀਆਂ ਚਾਹੀਦੀਆਂ, ਬੋਲ ਤੈਨੂੰ ਕਿੰਨਾ ਚਾਹੀਦਾ। ਉਹ ਕਹਿੰਦਾ, ਮਹਾਰਾਜ ਇਹ ਤਾਂ ਛੋਟਾ ਜਿਹਾ ਦਾਨ ਸੀ, ਮੈਂ ਇੱਕ ਰੋਟੀ ਉਹ ਖਵਾਈ ਹੈ ਨਾ, ਤੇ ਉਹਦੇ ਬਦਲੇ ਤੁਸੀਂ ਮੈਨੂੰ ਇੰਨਾ ਕੁਝ ਦੇ ਰਹੇ ਹੋ, ਔਰ ਮੈਂ ਇੰਨੇ ਵੱਡੇ ਵੱਡੇ ਦਾਨ ਕੀਤੇ, ਉਹਦੇ ਬਦਲੇ ਤੁਸੀਂ ਮੈਨੂੰ ਕੁਝ ਵੀ ਨਹੀਂ ਦੇ ਰਹੇ। ਰਾਜਾ ਕਹਿਣ ਲੱਗਿਆ, ਭਾਈ ਉਹ ਸਭ ਦਾਨ ਕੀਤੇ ਹੋਏ ਤੂੰ ਯਾਦ ਰੱਖੇ, ਤੈਨੂੰ ਉਹ ਦਾਨ ਸਾਰੇ ਯਾਦ ਹੈ, ਜੋ ਤੂੰ ਬੱਚਿਆਂ ਨੂੰ ਰੋਟੀ ਖਵਾਈ ਸੀ ਉਹ ਤੈਨੂੰ ਯਾਦ ਨਹੀਂ ਹੈ। ਜੋ ਦਾਨ ਕਰਕੇ ਯਾਦ ਰੱਖਿਆ ਜਾਵੇ ਉਹ ਦਾਨ ਨਹੀਂ ਹੈ। ਦਾਨ ਇੱਕ ਹੱਥ ਦੇਵੇ, ਦੂਜੇ ਹੱਥ ਨੂੰ ਪਤਾ ਨਾ ਲੱਗੇ, ਉਹ ਦਾਨ ਹੈ। ਇਹ ਦਾਨ ਤੈਨੂੰ ਯਾਦ ਨਹੀਂ ਸੀ ਬੱਚਿਆਂ ਦਾ, ਔਰ ਇਸ ਦਾਨ ਦੇ ਬਦਲੇ ਤੂੰ ਜੋ ਮੰਗੇਗਾ ਤੈਨੂੰ ਰਿਆਸਤ ਮਿਲੇਗੀ, ਜਾਇਦਾਦ ਮਿਲੇਗੀ, ਬਹੁਤ ਕੁਝ ਮਿਲੇਗਾ। ਸੋ ਕਿਉਂਕਿ ਤੂੰ ਉਹ ਦਾਨ ਯਾਦ ਨਹੀਂ ਰੱਖਿਆ। ਸੋ ਦੋਸਤੋ, ਜੇ ਦਾਨ ਕਰਦੇ ਹੋ, ਜੋ ਕਿਸੇ ਦਾ ਭਲਾ ਕਰਦੇ ਹੋ, ਤਾਂ ਉਸ ਨੂੰ ਯਾਦ ਨਾ ਰੱਖੋ, ਉਹ ਕਰਕੇ ਭੁੱਲ ਜਾਓ। ਪਰਮਾਤਮਾ ਆਪਣੇ ਆਪ ਉਹਦੇ ਬਦਲੇ ਤੁਹਾਨੂੰ ਬਹੁਤ ਸੁੱਖ, ਆਨੰਦ, ਬੜਾ ਕੁਝ ਦਿੰਦਾ ਹੈ। ਬਿਨ ਬੋਲਿਆ ਹੀ ਸਭ ਕੁਝ ਜਾਣਦਾ, ਕਿਸਾ ਕੇ ਕੀਚੇ ਅਰਦਾਸ। ਜਿਹਦੇ ਅੱਗੇ ਤੁਸੀਂ ਅਰਦਾਸ ਕਰਦੇ ਪਏ ਹੋ ਨਾ, ਉਹ ਬਿਨ ਬੋਲਿਆ ਹੀ ਜਾਣਦਾ ਸਭ ਕੁਝ। ਤੁਹਾਡੇ ਦਾਨ ਪੁੰਨ ਕਰਮ ਤੁਹਾਡੇ ਸਾਰੇ ਉਹ ਲੇਖੇ ਲਿਖਦਾ ਹੈ।
ਸੋ ਦਾਨ ਕਰਕੇ ਯਾਦ ਨਾ ਰੱਖੋ, ਦਾਨ ਜ਼ਰੂਰ ਕਰੋ ਪਰ ਦਾਨ ਕਰਕੇ ਯਾਦ ਨਾ ਰੱਖੋ। ਬਸ ਇੰਨੀ ਕੁ ਬੇਨਤੀ ਕਰਦਾ ਹੋਇਆ ਆਪ ਸਭ ਨੂੰ ਇੰਨੀ ਬੇਨਤੀ ਕਰਾਂਗੇ ਕਿ ਸਾਨੂੰ ਫਾਲੋਅਰਸ ਦੀ ਲੋੜ ਹੈ, ਸਾਨੂੰ ਲਾਈਕ ਦੀ ਲੋੜ ਹੈ, ਸਾਨੂੰ ਕਮੈਂਟਾਂ ਦੀ ਲੋੜ ਹੈ। ਸੋ ਪਲੀਜ਼ ਫੋਲੋ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਧੰਨਵਾਦੀ ਹੋਵਾਂਗੇ। ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, thank you.